ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Binning ਤੇ ਅੱਜ ਦੀ ਵੀਡੀਓ ਲੈ ਕੇ ਚ ਲੈ ਕੇ ਆਏ ਹਾਂ ਕਬੱਡੀ ਖਿਡਾਰੀ ਸ਼ੀਲਾ ਕੰਧਾਲਾ ਗੁਰੂ ਨੂੰ। ਕਬੱਡੀ ਦਾ ਇੱਕ ਬਿਹਤਰੀਨ ਰੇਡਰ ਆ। ਕਾਫੀ ਵਾਰ ਗਰਾਊਂਡਾਂ ਦੇ ਵਿੱਚ ਇਸ ਖਿਡਾਰੀ ਦਾ ਬੈਸਟਾਂ ਦੇ ਵਿੱਚ ਵੀ ਨਾਂ ਬੋਲਿਆ ਜਾਂਦਾ, ਵਧੀਆ ਰੇਡਰਾਂ ਦੇ ਵਿੱਚ ਨਾਂ ਬੋਲਿਆ ਜਾਂਦਾ। ਕੋਈ ਸਮਾਂ ਸੀਗਾ ਇਸ ਖਿਡਾਰੀ ਨੂੰ ਵੀ ਫੋਨ ਕਰ ਕਰਕੇ ਟੀਮਾਂ ਬੁਲਾਉਂਦੀਆਂ ਸੀਗੀਆਂ ਕਿ ਸਾਡਾ ਇੱਕ ਮੈਚ ਖਿਡਾ ਦੇ ਅਤੇ ਅਸੀਂ ਤੈਨੂੰ ਇੰਨੇ ਪੈਸੇ ਦਿਆਂਗੇ। ਇਸ ਖਿਡਾਰੀ ਦਾ ਵੀ ਕਹਿਣਾ ਇਹੀ ਸੀਗਾ ਕਿ ਜਦੋਂ ਸਾਨੂੰ ਅਕਸਰ ਗਰਾਊਂਡਾਂ ਵਿੱਚ ਮਿਲਦਾ ਕਿ ਭਾਅ ਜੀ ਮੈਨੂੰ ਯਾਰ ਕਬੱਡੀ ਦਾ ਬਹੁਤ ਕੁਛ ਕਬੱਡੀ ਨੇ ਦਿੱਤਾ, ਮੇਰੇ ਘਰ ਦੇ ਹਾਲਾਤ ਜੋ ਵੀ ਅੱਜ ਅਸੀਂ ਰੋਟੀ ਖਾ ਰਹੇ ਹਾਂ ਕਬੱਡੀ ਕਰਕੇ ਖਾ ਰਹੇ ਹਾਂ। ਯਾਨੀ ਕਬੱਡੀ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਵੀ ਮੇਰੇ ਹਿਸਾਬ ਨਾਲ ਕਿਸੇ ਵੀ ਟੀਮ ਨੂੰ ਅੱਜ ਤੱਕ ਇਹਨੇ ਖੇਡਣ ਨੂੰ ਕਦੀ ਨਾ ਹੀ ਨਹੀਂ ਕੀਤੀ, ਜਿੱਧਰ ਹਾਂ ਕਰ ਦਿੱਤਾ ਉੱਧਰ ਖੇਡਣ ਜਾਣਾ ਹੀ ਜਾਣਾ ਆ। ਪਰ ਇੱਕ ਟੂਰਨਾਮੈਂਟ ਦੌਰਾਨ ਇਸ ਖਿਡਾਰੀ ਦੇ ਸੱਟ ਲੱਗ ਜਾਂਦੀ ਆ, ਜਿਸ ਤੋਂ ਬਾਅਦ ਇਹਦੇ ਗੋਡੇ ਦਾ ਆਪਰੇਸ਼ਨ ਕਰਨਾ ਪੈਂਦਾ ਅਤੇ ਗੋਡੇ ਦਾ ਆਪਰੇਸ਼ਨ ਕਰਵਾਉਣ ਤੋਂ ਬਾਅਦ ਇਹਦੇ ਘਰ ਦੇ ਹਾਲਾਤ ਜਿਹੜੇ ਕਾਫੀ ਖਰਾਬ ਹੋ ਗਏ, ਕਿਉਂਕਿ ਇਹ ਇੱਕ ਉਹ ਖਿਡਾਰੀ ਸੀ ਜਿਹੜੇ ਜਿਹਦਾ ਘਰ ਦਾ ਸਾਰਾ ਖਰਚ ਕਬੱਡੀ ਸਿਰ ਤੋਂ ਚੱਲਦਾ ਸੀਗਾ। ਬਾਕੀ ਜੋ ਜੋ ਇਸ ਖਿਡਾਰੀ ਨਾਲ ਹੁਣ ਮੁਸੀਬਤ ਵਿੱਚ ਆਇਆ ਹੋਇਆ, ਮੇਰੇ ਹਿਸਾਬ ਨਾਲ ਕਬੱਡੀ ਜਗਤ ਦਾ ਅਤੇ ਉਹਨਾਂ ਖੇਡ ਪ੍ਰਮੋਟਰਾਂ ਨੂੰ ਬੇਨਤੀ ਆ ਕਿ ਜਿੱਥੇ ਤੁਸੀਂ ਕਈ ਵਾਰ ਜਿਹੜੇ ਕਬੱਡੀ ਵਿੱਚ ਮੁਸੀਬਤ ਵਿੱਚ ਪਏ ਹੁੰਦੇ ਆ ਖਿਡਾਰੀ ਜਾਂ ਕੋਈ ਹੋਰ ਪਿਆ ਹੁੰਦਾ, ਉਹਨਾਂ ਦੀ ਮਦਦ ਕਰਦੇ ਆ, ਇਸ ਖਿਡਾਰੀ ਦੀ ਵੀ ਥੋੜ੍ਹੀ ਬਹੁਤੀ ਜ਼ਰੂਰ ਮਦਦ ਕਰਿਓ ਤਾਂ ਜੋ ਇਹ ਖਿਡਾਰੀ ਮੁੜ ਗਰਾਊਂਡਾਂ ਵਿੱਚ ਵਾਪਸੀ ਕਰ ਸਕੇ। ਆਓ ਤੁਹਾਨੂੰ ਮਿਲਾਉਂਦੇ ਹਾਂ ਸ਼ੀਲਾ ਕੰਧਾਲਾ ਗੁਰੂ ਦੇ ਨਾਲ। ਸ਼ੀਲੇ ਸ਼ੀਲੇ ਕਿੱਦਾਂ ਹੁਣ ਗੋਡਾ ਕਿੱਦਾਂ ਠੀਕ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਗੋਡਾ ਭਾਜੀ ਹਾਂਜੀ ਠੀਕ ਆ ਭਾਜੀ ਉੱਦਾਂ ਅੱਗੇ ਨਾਲੋਂ ਤਾਂ, ਪਰ ਹਜੇ ਤਾਂ ਪ੍ਰੋਬਲਮ ਚੱਲ ਰਹੀ ਆ ਗੋਡੇ ਦੀ।
ਹਾਂਜੀ, ਠੀਕ ਹੈ।
ਹਾਂਜੀ।
ਅਤੇ ਕਿੱਥੋਂ ਆਪਰੇਸ਼ਨ ਕਿੱਥੋਂ ਕਰਵਾਇਆ ਸੀ?
ਐਚ ਪੀ ਅਠੋਲ ਭਾਜੀ, ਆਪਣੇ 'ਚ ਬਾਈਪਾਸ ਹੈ ਜਲੰਧਰ।
ਅੱਛਾ ਜੀ।
ਹਾਂਜੀ, ਉੱਥੋਂ ਕਰਵਾਇਆ, ਵਧੀਆ ਹੋਸਪਿਟਲ ਆ ਭਾਈ ਜਿੱਦਾਂ।
ਕਿੰਨਾ ਕੁ ਖਰਚ ਹੋ ਗਿਆ?
ਖਰਚਾ ਭਾਈ ਆ ਹੀ ਗਿਆ ਅੱਸੀ ਕੁ ਭਾਈ ਆ ਗਿਆ ਹੋਣਾ।
ਠੀਕ ਹੈ। ਅਤੇ ਹਲੇ ਜਿਹੜਾ ਰੈਗੂਲਰ ਵੀ ਲੱਗਦਾ ਹੋਣਾ ਜਿੱਦਾਂ ਚੈੱਕ ਕਰਾਉਣ ਜਾਂਦੇ ਆ?
ਆਹੋ ਭਾਈ, ਇੱਦਾਂ ਕਿ ਹੁਣ ਜਿੱਦਾਂ ਕੱਲ੍ਹ ਗਏ ਸੀਗੇ ਭਾਈ, ਹੁਣ ਕੱਲ੍ਹ ਗਏ, ਅੱਜ ਚਲੋ ਨਹੀਂ ਅਤੇ ਕੱਲ੍ਹ ਨੂੰ ਭਾਈ ਫੇਰ ਸੱਦਿਆ ਬਾਈ ਡਾਕਟਰ ਨੇ।
ਹਾਂਜੀ, ਠੀਕ ਹੈ।
ਹਾਂਜੀ, ਅਤੇ ਉੱਦਾਂ ਭਾਈ ਹਫ਼ਤੇ ਬਾਅਦ ਜਾਂਦਾ ਜਾਂਦੇ ਸੀਗੇ, ਥੋੜ੍ਹੀ ਪ੍ਰੋਬਲਮ ਪੈ ਗਈ ਗੋਡੇ 'ਚ ਭਾਈ।
ਅਤੇ ਕਿੰਨਾ ਕੁ? ਹਾਂ ਹਾਂ, ਠੀਕ ਹੈ।
ਹਾਂਜੀ।
ਜਦੋਂ ਇੱਕ ਵਾਰੀ ਚੈੱਕ ਕਰਾਉਣ ਜਾਂਦੇ ਉਦੋਂ ਕਿੰਨਾ ਕੁ ਖਰਚ ਹੋ ਜਾਂਦਾ ਫਿਰ ਦੁਬਾਰਾ?
ਖਰਚਾ ਭਾਈ ਆ ਹੀ ਜਾਂਦਾ ਪੰਜ ਛੇ ਹਜ਼ਾਰ ਰੁਪਈਆ, ਕਿਉਂਕਿ ਹਰੇਕ ਵਾਰ ਭਾਈ ਤਿੰਨ ਚਾਰ ਤਾਂ ਟੈਸਟ ਹੀ ਦੱਸ ਦਿੰਦੇ, ਕਦੀ ਛਾਤੀ ਦਾ, ਕਦੀ ਕੋਈ ਦਾ ਬਲੱਡ ਦਾ।
ਠੀਕ ਹੈ। ਅੱਛਾ ਜੀ।
ਹਾਂਜੀ।
ਜਾਣੀ ਆਪਰੇਸ਼ਨ ਜਿਹੜਾ ਹੋ ਚੁੱਕਾ ਅਤੇ ਉਸ ਤੋਂ ਬਾਅਦ ਵੀ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਇਆ ਤੁਹਾਡਾ ਹਰ ਵਾਰ ਟੈਸਟ ਜਾਂ ਚੈੱਕ ਕਰਾਉਣ 'ਤੇ ਲੱਗ ਜਾਂਦਾ ਨਾ।
ਲੱਗ ਜਾਂਦਾ ਭਾਈ, ਹਾਂਜੀ।
ਇਹ ਹੁਣ ਜਿਹੜੇ ਪੈਸੇ ਆ ਅਰੇਂਜ ਕਿੱਥੋਂ ਕਰਦੇ ਆ?
ਇੱਦਾਂ ਹੀ ਭਾਈ ਆਪਣੇ ਯਾਰ ਦੋਸਤਾਂ ਨੂੰ ਫੋਨ ਕਰਕੇ, ਫੇਸਬੁੱਕ ਥਾਈਂ ਆਪਾਂ ਫੋਨ ਕਰੀਦਾ ਭਾਈ, ਚਲੋ ਮੈਸੇਜ ਉਹਨਾਂ ਨੂੰ, ਉਹ ਵੀ ਚਲੋ ਆਪਣਾ ਬਾਈ ਬਾਹਲਾ ਬੋਲ ਬਾਣੀ ਡਿਪੈਂਡ ਹੁੰਦਾ ਬਾਈ ਆਪਣੇ 'ਤੇ।
ਹੂੰ ਹੂੰ
ਪਹਿਲਾਂ ਚਲੋ ਵਧੀਆ ਆਪਾਂ ਮਿਲੇ ਵਰਤੇ ਨਾ ਬਾਈ ਬੰਦਿਆਂ ਨੂੰ, ਆਪਾਂ ਨੂੰ ਭਾਈ ਹੈਲਪ ਕਰ ਦਿੰਦੇ ਆ ਅਤੇ ਉਦੋਂ ਭਾਈ ਚਲੋ ਰੱਬ ਦਾ ਹੀ ਸ਼ੁਕਰ ਆ ਨਾ ਬਾਈ ਹੈਲਪ ਕਰਦੇ, ਅਤੇ ਉਦੋਂ ਭਾਈ ਫਿਰ ਆਪਾਂ ਜਿਹੜਾ ਦਵਾਈ ਜਾ ਕੇ ਲੈ ਆਈ ਦੀ ਆ।
ਹੂੰ ਬਿਲਕੁਲ। ਹੂੰ ਹੂੰ ਠੀਕ ਹੈ।
ਹਰੇਕ ਵਾਰ ਇੱਦਾਂ ਹੀ ਹੁੰਦੀ ਹੈ ਭਾਈ ਉੱਦਾਂ ਦਾ।
ਜਾਣੀ ਜਦੋਂ ਵੀ ਚੈੱਕ ਕਰਨ ਕਰਾਉਣ ਜਾਣਾ ਆ, ਕਿਤੇ ਨਾ ਕਿਤੇ ਯਾਰ ਦੋਸਤ ਨੂੰ ਵੀ ਮਦਦ ਮੰਗਦੇ ਆ।
ਹਾਂਜੀ, ਕਿਉਂਕਿ ਭਾਈ ਘਰੇ ਸਾਧਨ ਹੈ ਨਹੀਂ ਕੋਈ ਇੱਦਾਂ ਦਾ ਕਮਾਉਣ ਵਾਲਾ ਨਾ ਹੋਰ।
ਅੱਛਾ।
ਹਾਂਜੀ ਭਾਜੀ।
ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਭਾਈ ਆਪਣੇ ਮੰਮਾ ਹੋਣੀ ਆ, ਡੈਡੀ ਹੋਣੀ ਆ, ਦੋ ਭੈਣਾਂ ਭਾਈ, ਇੱਕ ਵੱਡਾ ਭਰਾ।
ਠੀਕ ਹੈ। ਠੀਕ ਹੈ। ਅੱਛਾ, ਦੋ ਭੈਣਾਂ ਵੀ ਹੈ।
ਹਾਂਜੀ, ਇੱਕ ਵੱਡਾ ਭਰਾ ਭਾਈ।
ਭੈਣਾਂ ਵਿਆਹੀਆਂ ਹੋਈਆਂ ਜਾਂ ਵਿਆਹੁਣ ਵਾਲੀਆਂ?
ਨਹੀਂ ਭਾਈ, ਭੈਣਾਂ ਹਜੇ ਵਿਆਹੁਣ ਵਾਲੀਆਂ ਭਾਈ।
ਠੀਕ ਹੈ।
ਹਾਂਜੀ।
ਅਤੇ ਬਾਪੂ ਹੁਣੀ ਕੀ ਕਰਦੇ ਆ?
ਬਾਪੂ ਹੋਣੀ ਬਾਈ ਇਸ ਟਾਈਮ ਤਾਂ ਪ੍ਰਾਈਵੇਟ ਸਕੂਲ ਆ ਜਿੱਦਾਂ, ਉੱਥੇ ਬਾਈ ਵੱਡਾ ਭਾਈ ਦਾ ਚਲੋ ਲ- ਜਿਹੜਾ ਬੱਸ 'ਚ ਬਾਈ ਨਿਆਣੇ ਲਾਉਣੇ ਆ, ਨਿਆਣੇ ਛੱਡ ਕੇ ਆਉਣੇ ਨਾ।
ਅੱਛਾ ਜੀ। ਅੱਛਾ ਜੀ। ਹੂੰ।
ਬਾਪੂ ਹੋਣੀ ਭਾਈ ਜਿੱਦਾਂ ਸਫਾਈ ਸਫੂਈ ਆਪਣੇ ਪਾਰਕ ਦੀ ਜਿੱਦਾਂ ਸਕੂਲ ਦੀ।
ਠੀਕ ਹੈ।
ਹਾਂਜੀ ਬਾਈ।
ਜਾਣੀ ਇਹ ਕਹਿ ਸਕਦੇ ਹਾਂ ਉਹਨਾਂ ਦੀ ਵੀ ਕੋਈ ਕਮਾਈ ਦਾ ਕੋਈ ਵੱਡਾ ਸਾਧਨ ਨਹੀਂ ਹੈਗਾ ਕਿ ਜਿਹਨਾਂ ਘਰ ਦਾ ਕੋਈ ਹੋਵੇ।
ਵੱਡਾ ਹੁਣ ਹੀ ਭਾਜੀ ਜਾਣ ਲੱਗਿਆ, ਥੋੜ੍ਹਾ ਟਾਈਮ ਹੀ ਹੋਇਆ ਭਾਜੀ ਜਾਂਦਿਆਂ।
ਅੱਛਾ।
ਹਾਂਜੀ, ਚਲੋ ਇੰਨਾ ਭਾਈ ਰੱਬ ਦਾ ਸ਼ੁਕਰ ਆ ਜਾਣ ਲੱਗੇ ਆ, ਥੋੜ੍ਹੀ ਦਿਮਾਗ ਤੋਂ ਇਹ ਟੈਨਸ਼ਨ ਲੱਥ ਗਈ ਘਰ ਦਾ ਖਰਚਾ ਕਿੱਦਾਂ ਚੱਲਣਾ ਨਾ ਬਾਈ।
ਹਾਂ।
ਘਰ ਦਾ ਤਾਂ ਬਾਈ ਚਲਾ ਲੂਗੇ, ਪਰ ਮੰਮੀ ਦਾ, ਉਹਨਾਂ ਦੀ ਆਪਣੀ ਦਵਾਈ ਦਾਰੂ, ਥੋੜ੍ਹਾ ਮੇਰਾ ਬਾਈ ਉਹ ਥੋੜ੍ਹਾ ਔਖਾ ਹੋ ਜਾਂਦਾ ਨਾ ਬਾਈ ਫਿਰ।
ਹੂੰ ਹੂੰ ਹੂੰ, ਹੂੰ। ਭੈਣਾਂ ਦਾ ਵਿਆਹ ਵੀ ਕਰਨਾ ਨਾ।
ਹਾਂਜੀ, ਭੈਣਾਂ ਦਾ ਅਗਾਂਹ ਵਿਆਹ ਵੀ ਕਰਨਾ ਨਾ ਬਾਈ।
ਤੇ ਸ਼ੀਲੇ, ਜਿਹੜਾ ਤੁਹਾਡਾ ਗੋਡੇ ਦਾ ਆਪਰੇਸ਼ਨ ਹੋਇਆ, ਇਹਦੇ ਵਿੱਚ ਕਿਸੇ ਨੇ ਮਦਦ ਵੀ ਕੀਤੀ ਜਾਂ ਫਿਰ ਤੁਸੀਂ ਇਹ ਆਪਣੇ ਆਪ ਹੀ ਅਰੇਂਜ ਕੀਤੇ ਪਏ?
ਨਹੀਂ ਭਾਈ, ਮਦਦ ਆਪਣੀ ਕੀਤੀ, ਜਿੱਦਾਂ ਆਪਣਾ ਹੋ ਗਿਆ ਮੰਨਾ ਬਸਤਾਲ ਹੋ ਗਿਆ ਨਾ ਬਾਈ, ਤਾਂ ਆਪਣੇ ਸੱਤੂ ਭਰਾ ਹੋ ਗਿਆ, ਸਿੰਮਾ ਭਰਾ ਹੋ ਗਿਆ ਨਾ ਬਾਈ, ਕਾਫੀ ਹੈਲਪ ਕੀਤੀ ਭਾਈ ਇਹ ਬੰਦਿਆਂ ਨੇ।
ਹੂੰ ਹੂੰ। ਠੀਕ ਹੈ।
ਹਾਂਜੀ, ਅਤੇ ਥੋੜ੍ਹਾ ਭਾਈ ਫਿਰ ਪੰਜਾਹ ਕੁ ਹਜ਼ਾਰ ਦਾ ਲੋਨ ਚੱਕਣਾ ਪਿਆ।
ਤੇ ਅੱਛਾ ਜੀ।
ਹਾਂਜੀ, ਲੋਨ ਚੱਕ ਕੇ ਤਾਂ ਫਿਰ ਹਾਂ।
ਜਾਣੀ ਇਹ ਕਹਿ ਸਕਦੇ ਵੀ ਹੁਣ ਲੋਨ ਦੇ ਪੈਸੇ ਵੀ ਸੈਰ ਹੋ ਗਏ ਹੋਣੇ ਨਾ।
ਹਾਂਜੀ ਭਾਜੀ, ਉਹ ਵੀ ਹੋ ਗਏ ਆ ਭਾਜੀ।
ਹੂੰ
ਅਤੇ ਇੱਦਾਂ ਹੀ ਆ ਭਾਈ ਆਪਣੇ ਭਾਈ। ਫਿਰ ਚਲੋ ਪਹਿਲਾਂ ਬਾਈ ਮਾਤਾ ਹੋਣਾ ਦਾ ਆਪਰੇਟ ਬਾਈ ਹੋਇਆ ਸੀਗਾ, ਜਿੱਦਾਂ ਉਹਨਾਂ ਦੇ ਬਾਈ ਹਾਰਟ ਦੀ ਪ੍ਰੋਬਲਮ ਪੈ ਗਈ ਸੀ ਆਪਣੇ।
ਹੂੰ ਹੂੰ। ਅੱਛਾ ਜੀ।
ਹਾਰਟ ਦੀ ਬਾਈ ਪ੍ਰੋਬਲਮ ਪਈ, ਇੱਦਾਂ ਬਾਈ ਡਾਕਟਰ ਨੂੰ ਦਿਖਾਇਆ ਆਪਾਂ, ਠੀਕ ਆ ਬਾਈ, ਉਹਨਾਂ ਦੇ ਸਟੰਟ ਪੈਣਾ ਸੀਗਾ।
ਹੂੰ। ਠੀਕ ਹੈ।
ਬਾਈ ਸਟੰਟ ਪੈਣਾ ਸੀ ਤਾਂ ਆ ਫਿਰ ਬਾਈ ਕਬੱਡੀ ਨੇ ਆਪਣੇ ਦੋ ਢਾਈ ਲੱਖ ਰੁਪਈਆ ਬਾਈ ਲੱਗ ਹੀ ਗਿਆ।
ਕਾਫੀ ਖਰਚਾ ਲੱਖਾਂ ਦੇ ਹਿਸਾਬ ਨਾਲ ਲੱਗ ਗਿਆ ਹੋਣਾ ਉਸ ਸਮੇਂ। ਠੀਕ ਹੈ ਬਾ
ਹਾਂਜੀ, ਥੋੜ੍ਹਾ ਫਿਰ ਉਦੋਂ ਵੀ ਭਾਈ ਇੱਦਾਂ ਹੀ ਸੀਗਾ, ਯਾਰਾਂ ਦੋਸਤਾਂ ਨੇ ਕਬੱਡੀ ਵਾਲੇ ਆਪਣੇ ਹੈਲਪ ਕੀਤੀ, ਬਹੁਤ ਜ਼ਿਆਦਾ ਹੈਲਪ ਕੀਤੀ ਭਾਈ ਆਪਣੀ।
ਹੂੰ ਹੂੰ ਹੂੰ।
ਉਦੋਂ ਵੀ ਭਾਈ ਘੱਟੋ ਘੱਟ ਅਸੀਂ ਸੱਤਰ ਅੱਸੀ ਹਜ਼ਾਰ ਤਾਂ ਮੈਂ ਲੋਨ ਹੀ ਚੱਕ ਲਿਆ ਸੀਗਾ ਭਾਈ।
ਜਾਣੀ ਕਿ ਅੱਛਾ।
ਪਹਿਲਾਂ ਤਾਂ ਭਾਈ ਮੈਂ ਉਹ ਲਾਉਂਦਾ ਰਿਹਾ, ਮੰਮੀ ਹੁਣਾਂ ਦੀ ਮੈਡੀਸਨ ਚੱਲਦੀ ਰਹੀ ਨਾ ਭਾਈ।
ਹਾਂ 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 ਹੂੰ।
ਹਾਂਜੀ, ਅਤੇ
ਅੱਛਾ, ਸੁਣਨ ਵਿੱਚ ਇਹ ਵੀ ਆਇਆ ਤੁਹਾਡੇ ਬਾਪੂ ਦਾ ਵੀ ਇੱਕ ਆਪਰੇਸ਼ਨ ਹੋਇਆ, ਉਹਨਾਂ ਦੇ ਵੀ ਸੱਟ ਫੇਟ ਲੱਗ ਗਈ ਸੀਗੀ।
ਹਾਂਜੀ ਬਾਈ, ਇੱਦਾਂ ਮਾਤਾ ਨੇ ਬਾਈ ਦਵਾਈ ਦਾ ਚੱਲਦਾ ਸੀਗਾ ਹੈ ਨਾ ਬਾਈ।
ਹਾਂ।
ਅਤੇ ਬਾਪੂ ਦੇ ਭਰਾ ਇੱਦਾਂ ਹੀ ਬਾਈ ਕੰਮ ਤੋਂ ਆਉਂਦੇ ਪਏ ਸੀਗੇ, ਪੱਲੇਦਾਰੀ ਆ ਭਾਈ ਕੰਮ ਕਰਦੇ ਸੀਗੇ।
ਅੱਛਾ ਜੀ। ਹੂੰ ਹੂੰ ਹੂੰ।
ਅਤੇ ਜਿੱਦਾਂ ਭਾਜੀ ਅਤੇ ਬਾਪੂ ਦੋਨੇ ਆਉਂਦੇ ਪਏ ਰਾਤ ਨੂੰ, ਇੱਥੇ ਬਾਈ ਆਪਣੇ ਮੰਡੀ ਵਾਲਾ ਅੱਗੇ ਜਾਂ ਟਰੈਕਟਰ ਬਾਈ ਇੱਧਰੋਂ ਵੀ ਆਉਂਦਾ ਸੀਗਾ, ਮੋੜ ਜਿਹਾ ਥੋੜ੍ਹਾ ਜਿੱਦਾਂ ਬਾਈ ਕੋਣੀ ਮੋੜ ਜਿਹਾ, ਅਤੇ ਉਹਦੀ ਟਰੈਕਟਰ ਵੀ ਇੱਕ ਲਾਈਟ ਜਗਦੀ ਸੀ, ਇੱਕ ਬੰਦ ਸੀ ਜਿੱਦਾਂ ਬਾਈ, ਠੀਕ ਆ।
ਠੀਕ ਹੈ। ਹੂੰ। ਅੱਛਾ ਜੀ। ਹੂੰ ਹੂੰ
ਉਹ ਜਿੱਦਾਂ ਪਤਾ ਨਹੀਂ ਲੱਗਾ ਬਾਈ, ਉਹ ਵਿੱਚ ਵੱਜੇ।
ਹੂੰ।
ਬਾਪੂ ਉਹਨਾਂ ਦੀ ਭਾਈ ਤਿੰਨ ਸਾਲ ਤੋਂ ਬਾਈ ਹੱਡੀ ਟੁੱਟ ਗਈ ਪੱਟ ਦੀ, ਠੀਕ ਆ ਬਾਈ।
ਬਿਲਕੁਲ। ਹੂੰ
ਅਤੇ ਭਰਾ ਦੀ ਬਾਈ ਲੱਤ ਟੁੱਟ ਗਈ ਸੀ। ਹਾਂਜੀ, ਉਹ ਵੀ ਭਾਈ ਫਿਰ ਚਲੋ ਹੋਸਪਿਟਲ ਲੈ ਕੇ ਗਏ ਨਾ ਭਾਈ, ਥੋੜ੍ਹੀ ਬਹੁਤੀ ਭਾਈ ਉਹਨਾਂ ਨੇ ਚਲੋ ਹੈਲਪ ਕੀਤੀ, ਜਿਹੜਾ ਟਰੈਕਟਰ ਸੀ ਨਾ ਬਾਈ।
ਹੂੰ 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 ਹੂੰ।
ਅਤੇ ਬਾਕੀ ਫਿਰ ਇੱਦਾਂ ਹੀ ਬਾਈ ਕਬੱਡੀ ਵਾਲਿਆਂ ਨੇ ਹੈਲਪ ਕੀਤੀ ਆਪਣੀ, ਠੀਕ ਆ ਬਾਈ।
ਠੀਕ ਹੈ।
ਇੱਦਾਂ ਹੀ ਫਿਰ ਭਾਈ ਦਸ ਵੀਹ ਹਜ਼ਾਰ ਕਦੀ ਕਿਸੇ ਫੜ, ਕਦੀ ਕਿਤੇ ਫੜਨਾ ਬਾਈ, ਵਿਆਜ 'ਤੇ ਭਾਈ ਫੜ ਕੇ ਚਲੋ ਹੁਣ ਇਲਾਜ ਤਾਂ ਬਾਈ ਆਪਾਂ ਕਰਵਾਉਣਾ ਹੀ ਆ, ਕਿਉਂਕਿ ਫੈਮਿਲੀ ਤੋਂ ਵੱਧ ਤਾਂ ਕੁਛ ਹੈ ਨਹੀਂ ਭਾਈ, ਠੀਕ ਆ ਭਾਜੀ।
ਹੂੰ ਹੂੰ ਹੂੰ। ਬਿਲਕੁਲ। ਨਹੀਂ ਹੈਗਾ ਬਿਲਕੁਲ।
ਅਤੇ ਇਸੇ ਲਈ ਭਾਜੀ ਆਪਾਂ ਫਿਰ ਉਹਨਾਂ ਚਲੋ ਦਵਾਈ ਦਾਰੂ ਭਾਈ ਚੱਲਦਾ ਨਾ ਭਾਜੀ।
ਬਾਪੂ ਦਾ ਆਪਰੇਸ਼ਨ ਕਰਾਇਆ, ਮਾਤਾ ਦਾ ਵੀ ਕਰਾਇਆ, ਭਰਾ ਦਾ ਵੀ ਕਰਵਾਇਆ, ਦੋ ਭੈਣਾਂ ਵੀ ਵਿਆਹੁਣ ਵਾਲੀਆਂ।
ਹਾਂਜੀ ਹਾਂਜੀ ਭਾਜੀ।
ਕੀ ਲੱਗਦਾ ਕਿ ਕਬੱਡੀ ਤੋਂ ਇਲਾਵਾ ਕੋਈ ਹੋਰ ਰਸਤਾ ਹੈਗਾ ਕਿ ਜਿਹਦੇ ਥਰੂ ਤੁਸੀਂ ਆਪਣੇ ਘਰ ਦੇ ਹਾਲਾਤ ਜਿਹੜੇ ਆ ਮੁੜ ਤੋਂ ਸਹੀ ਕਰ ਸਕੋ?
ਨਹੀਂ ਭਾਜੀ, ਹੋਰ ਰਸਤਾ ਤਾਂ ਹੈ ਨਹੀਂ ਗਾ, ਕਿਉਂਕਿ ਸ਼ੁਰੂ ਤੋਂ ਭਾਈ ਆਪਾਂ ਸ਼ੌਕ ਕਬੱਡੀ ਦਾ ਸੀਗਾ।
ਹਾਂ।
ਕਿਉਂਕਿ ਕਬੱਡੀ ਵਿੱਚ ਹੀ ਭਾਈ ਇੰਨਾ ਆਪਾਂ ਰੁਝਾਨ ਸੀ ਆਪਣਾ ਕਿ ਕਬੱਡੀ ਮਤਲਬ ਆਪਾਂ ਖੇਡੀਏ, ਠੀਕ ਆ ਭਾਜੀ, ਕਬੱਡੀ ਖੇਡੀਏ ਅਤੇ ਚਲੋ ਅਗਾਂਹ ਵਧੀਆ ਨਾ ਭਾਜੀ।
ਹੂੰ ਹੂੰ ਹੂੰ
ਗਾ ਕੰਮ ਕਾਰ ਵੱਲ ਭਾਜੀ ਇੱਦਾਂ ਧਿਆਨ ਹੀ ਨਹੀਂ ਗਿਆ, ਕੋਈ ਕੰਮ ਸਿੱਖ ਲਈਏ, ਕੋਈ ਇੱਦਾਂ ਕਰੀਏ ਨਾ ਭਾਜੀ।
ਹੂੰ ਹੂੰ।
ਕਬੱ ਕਬੱਡੀ ਤੋਂ ਬਗੈਰ ਹੈ ਨਹੀਂ ਭਾਜੀ ਕੁਛ ਜ਼ਿੰਦਗੀ ਆਪਣੀ।
ਕਬੱਡੀ ਦਾ ਸ਼ੌਂਕ ਪੂਰਾ। ਕਿੰਨੇ ਕਿੱਲੋ ਤੋਂ ਖੇਡਣੀ ਸ਼ੁਰੂ ਕੀਤੀ ਸੀ?
ਮੈਂ ਭਾਈ ਪੰਜਾਹ ਕਿੱਲੋ ਤੋਂ ਲੱਗ ਲੱਗਾ ਸੀ ਖੇਡਣ।
ਠੀਕ, ਨਾਲ ਦੇ ਸਾਥੀ ਖਿਡਾਰੀ ਉਹ ਖੇਡਦੇ ਜਾਂ ਉਹ ਛੱਡ ਗਏ ਕਬੱਡੀ?
ਨਹੀਂ ਭਾਈ, ਕਬੱਡੀ ਉਹ ਛੱਡ ਗਿਆ, ਉੱਦਾਂ ਹਜੇ ਵੀ ਭਾਈ ਇਹ ਮਿਲੀ ਦਾ ਤੇ ਪਿਆਰ ਨਾਲ ਜੇ ਚੇਤੇ ਗੱਲਾਂ ਕਰੀਦੀਆਂ, ਹਾਂ ਵੀ ਇੱਦਾਂ ਇਕੱਠੇ ਬੈਠ ਖੇਡੇ ਜਾਈਦਾ।
ਹਾਂ। ਹੂੰ। ਵੀ ਅਕਸਰ ਇਹ ਹੁੰਦਾ ਹੀ ਹੈ ਕਿ ਸਾਰੇ ਬੰਦੇ ਅੱਗੇ ਨਹੀਂ ਵੱਧ ਸਕਦੇ, ਕਿਉਂਕਿ ਕੁਝ ਨਾ ਕਿਤੇ ਜ਼ਿੰਦਗੀ ਦੇ ਰਾਹ ਅਲੱਗ ਲੈ ਜਾਂਦੇ ਨੇ।
ਹਾਂਜੀ ਭਾਜੀ। ਆ ਭਾਈ ਥੋੜ੍ਹਾ ਹੋ ਜਾਂਦਾ, ਹਾਂਜੀ ਭਾਜੀ, ਲੈ ਜਾਂਦੇ ਭਾਜੀ।
ਹੁਣ ਕੀ ਕਹਿਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ, ਜਿਹੜੇ ਲੋਕ ਜਿਹੜੇ ਪ੍ਰਮੋਟਰ ਤੁਹਾਨੂੰ ਸੁਣ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਕੋਈ ਨਹੀਂ ਭਾਈ, ਮੈਂ ਤਾਂ ਇਹੀ ਕਹਿੰਦਾ ਕਿ ਚਲੋ ਆਪਣਾ ਭਾਈ ਗੋਡੇ ਦਾ ਇਲਾਜ ਵਧੀਆ ਹੋ ਜਾਵੇ, ਕਿ ਅਗਾਂਹ ਭਾਈ ਮੈਂ ਵਧੀਆ ਮਿਹਨਤ ਕਰਕੇ ਵਧੀਆ ਖੇਡਾਂ, ਕਿ ਆਪਣੇ ਘਰ ਦੀ ਗਰੀਬੀ ਵੀ ਦੂਰ ਕਰ ਸਕਾਂ, ਹੈ ਨਾ ਭਾਈ, ਇਹਨਾਂ ਨੂੰ ਇਹ ਸੁੱਖ ਦੇ ਸਕਾਂ ਭਾਈ ਕਬੱਡੀ ਤੌਰ 'ਤੇ।
ਹੂੰ
ਹਾਂਜੀ ਭਾਈ, ਇੱਦਾਂ ਹੀ ਸੀਗਾ। ਚਲੋ ਕਿ ਆਪਾਂ ਚਲੋ ਭਾਈ ਹਰੇਕ ਵਾਰੀ ਆਪਾਂ ਜੇ ਪੈਸੇ ਮੰਗੀ ਦੇ ਆ ਨਾ ਭਾਈ, ਠੀਕ ਆ ਭਾਈ, ਯਾਰ ਦੋਸਤ ਚਲੋ ਹੈਲਪ ਕਰ ਦਿੰਦੇ ਆ ਭਾਈ, ਪਰ ਹਰੇਕ ਵਾਰ ਭਾਈ ਮੈਨੂੰ ਆਪਣੇ ਆਪ ਨੂੰ ਥੋੜ੍ਹਾ ਹੁੰਦਾ ਵਾ ਕਿ ਯਾਰ ਹਰੇਕ ਵਾਰੀ ਕਿੰਨੀ ਕੁ ਹੈਲਪ ਕਰੀ ਯਾਰ, ਕਿਉਂਕਿ ਮੰਮੀ ਦਾ ਆਪਰੇਟ ਹੋਇਆ ਬਾਈ, ਸਾਰੇ ਪਲੇਅਰਾਂ ਹੈਲਪ ਕੀਤੀ ਨਾ ਭਾਈ, ਆਪਾਂ ਨਾ ਦੇਣਦਾਰ ਬਾਈ ਹੈਗੇ ਆ ਨਾ ਭਾਈ, ਠੀਕ ਆ ਭਾਈ, ਆਪਾਂ ਚੇਤੇ ਆ ਸਭ ਕੁਛ ਭਾਈ।
ਹੂੰ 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 ਹੂੰ
ਅਤੇ ਮੁੜ ਕੇ ਬਾਈ ਬਾਪੂ ਦੇ ਭਰਾ ਦਾ ਹੋ ਗਿਆ ਜਿੱਦਾਂ ਨਾ, ਉਦੋਂ ਵੀ ਯਾਰੀ ਭਾਈ ਸਾਰੇ ਪਲੇਅਰਾਂ ਬਾਈ ਹੈਲਪ ਕੀਤੀ, ਠੀਕ ਆ ਬਾਈ।
ਹੂੰ ਹੂੰ
ਹੁਣ ਕਿਉਂਕਿ ਉਦੋਂ ਬਾਈ ਮੈਂ ਕਬੱਡੀ ਖੇਡਦਾ ਸੀਗਾ, ਕਿਉਂਕਿ ਇੱਕ ਸੀਗਾ ਮੈਨੂੰ ਕਿ ਨਹੀਂ ਉਹਨਾਂ ਮੇਰੀ ਹੈਲਪ ਕੀਤੀ ਆ, ਦੇਣਦਾਰ ਆ, ਮੈਨੂੰ ਫੋਨ ਜਦੋਂ ਕਰੂੰਗੇ ਮੈਂ ਉਦੋਂ ਜਾ ਕੇ ਮੈਚ ਖਿਡਾਊਂਗਾ ਉਹਨਾਂ ਨਾਲ, ਕਿ ਅਗਲਿਆਂ ਨੂੰ ਵੀ ਹਾਂ ਕਿ ਅਗਲਿਆਂ ਨੂੰ ਵੀ ਪਤਾ ਲੱਗੇ ਨਹੀਂ ਜੇ ਉਦੋਂ ਟਾਈਮ ਬੰਦੇ ਨਾਲ ਅਸੀਂ ਖੜ੍ਹੇ ਸੀਗੇ ਤਾਂ ਅੱਜ ਜੇ ਸਾਨੂੰ ਰੇਡਰ ਦੀ ਲੋੜ ਆ, ਅਸੀਂ ਫੋਨ ਕੀਤਾ, ਮੈਚ ਛੱਡ ਕੇ ਛੱਡ ਕੇ ਹੀ ਬਾਈ ਜਾਂਦੇ ਰਹੇ ਆਪਾਂ।
ਹੂੰ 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 ਜੋ ਤੁਸੀਂ ਕਰ ਸਕਦੇ ਆ। ਹੂੰ ਹੂੰ
ਜਿਹੜੇ ਦੇਣਦਾਰ ਸੀ ਉਹਨਾਂ ਬਾਈ ਮੈਚ ਖਿਡਾਉਣ ਨਾ ਬਾਈ, ਉਹ ਬੰਦੇ ਨਾਲ ਆਪਾਂ ਬਾਈ ਮੈਚ ਵੀ ਖਿਡਾਏ।
ਹੂੰ
ਪਰ ਭਾਈ ਉਦੋਂ ਆਪਾਂ ਇੱਦਾਂ ਦਾ ਨਹੀਂ ਸੀਗਾ ਨਾ ਭਾਈ ਕੋਈ ਕਿ ਆਪਾਂ ਚਲੋ ਵੀਡੀਓ ਬਣਾਈਏ ਇੱਦਾਂ ਨਾ ਬਾਈ, ਕਿਉਂਕਿ ਹੈਲਪ ਚਲੋ ਹੋ ਗਈ ਨਾ ਭਾਈ।
ਹੂੰ ਹੂੰ। ਆਹ ਮੈਂ ਵੀ ਇਹ ਸੋਚਦਾ ਕਿ ਅਕਸਰ ਜਦੋਂ ਨਾ ਆਪਰੇਸ਼ਨ ਕਰਾਉਣਾ ਹੋਵੇ ਕਿਸੇ ਨੇ, ਅਸੀਂ ਮੈਂ ਪਹਿਲਾਂ ਵੀ ਦੱਸਿਆ ਸੀ, ਪੋਸਟਾਂ ਪਾਈ ਦੀਆਂ ਕਿ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਹੀ ਕਹਿੰਦੇ ਵੀ ਸਾਡੀ ਆਪਰੇਸ਼ਨ ਕਰਵਾਉਣਾ ਆ, ਵੀ ਸਾਡੇ ਖਿਡਾਰੀ ਨੂੰ ਲੋੜ ਆ।
ਹਾਂਜੀ।
ਪਰ ਮੈਂ ਇੱਕ ਦੇਖਣ ਦੇ ਆਇਆ ਵੀ ਤੁਸੀਂ ਤੁਹਾਡਾ ਆਪਰੇਸ਼ਨ ਹੋ ਗਿਆ, ਤੁਹਾਡਾ ਇਲਾਜ ਹੁਣ ਚੱਲ ਰਿਹਾ, ਤੇ ਤੁਸੀਂ ਬਾਅਦ ਵਿੱਚ ਫੋਨ ਕੀਤਾ।
ਹਾਂਜੀ ਭਾਜੀ। ਹਾਂਜੀ ਭਾਈ, ਇੱਦਾਂ ਹੀ ਆ। ਚਲੋ ਮੈਨੂੰ ਸੀਗਾ ਭਾਈ ਚਲੋ ਯਾਰ ਦੋਸਤ ਹੈਗੇ ਆ ਨਾ ਭਾਈ, ਆਪਣੇ ਜਿੱਦਾਂ ਦੇ ਮੁੰਡੇ ਹੈਗੇ ਭਾਈ ਸਿੰਘਾਂ ਹੋਣੀ, ਉਹਨਾਂ ਹੈਲਪ ਆਪਣੀ ਕੀਤੀ ਸਾਤੋਂ ਉਹਨਾਂ ਨੇ, ਚਲੋ ਲੋਨ ਲਿਆ ਭਾਈ।
ਹੂੰ। ਹੂੰ
ਪਰ ਮੈਨੂੰ ਇਹ ਨਹੀਂ ਪਤਾ ਸੀ ਭਾਈ ਉਸ ਤੋਂ ਬਾਅਦ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਮੈਨੂੰ ਆਉਣੀਆਂ ਵਾ, ਬਾਅਦ 'ਚ ਵੀ ਆਉਣਾ ਨਾ ਭਾਈ।
ਬਾਅਦ ਵੀ ਖਰਚਾ ਬਹੁਤ ਜ਼ਿਆਦਾ ਵਾ।
ਉਦੋਂ ਤਾਂ ਭਾਈ ਮੈਂ ਸਾਰ ਲਿਆ, ਠੀਕ ਆ ਭਾਈ। ਹੁਣ ਮੇਰਾ ਮਕਸਦ ਜੋ ਵੀਡੀਓ ਬਣਾਉਣ ਦਾ ਇਹ ਸੀ ਕਿ ਭਾਈ ਹਫ਼ਤੇ ਬਾਅਦ ਜਿੱਦਾਂ ਸੱਦਦੇ ਆ ਡਾਕਟਰ, ਕੱਲ੍ਹ ਸੱਦ ਲਿਆ, ਅੱਜ ਕੱਲ੍ਹ ਨੂੰ ਫੇਰ ਜਾਣਾ ਨਾ ਭਾਈ।
ਹੂੰ
ਉਹ ਕਿੰਨਾ ਕੁ ਭਾਈ ਆਪਾਂ ਚਲੋ ਯਾਰਾਂ ਦੋਸਤਾਂ ਨੂੰ ਵੀ, ਉਹਨਾਂ ਦੀ ਭਾਈ ਇੱਕ ਫੈਮਿਲੀ ਆ, ਘਰ ਪਰਿਵਾਰ ਸਭ ਕੁਛ ਹੈਗਾ ਨਾ ਭਾਈ।
ਬਿਲਕੁਲ ਬਿਲਕੁਲ, ਸਾਰਿਆਂ ਦਾ ਇਹ।
ਸਾਰਿਆਂ ਕਬੱਡੀ ਸੋਈ ਭਾਈ ਚੱਲਦਾ ਵਾ, ਠੀਕ ਆ ਭਾਈ।
ਹੂੰ
ਆਪਾਂ ਨੂੰ ਚਲੋ ਕਬੱਡੀ ਵਿੱਚੋਂ ਲੰਘੇ ਆ, ਸਾਰੇ ਪਤਾ ਨਾ ਭਾਈ ਕਿ ਜੋ ਲੈ ਕੇ ਆਉਣਾ, ਕੀ ਸਿਸਟਮ, ਸਾਰਿਆਂ ਦੇ ਖਰਚੇ, ਪਰਿਵਾਰ ਸਭ ਕੁਛ ਹੈ ਨਾ ਭਾਈ, ਠੀਕ ਆ।
ਹੂੰ
ਨਹੀਂ ਭਾਈ ਇੱਦਾਂ ਆਪਾਂ ਨੂੰ ਹੋਰ ਤਾਂ ਹੁਣ ਭਾਈ ਖਰਚੇ ਇੰਨੇ ਆ, ਠੀਕ ਆ, ਦਵਾਈ ਦਾਰੂ ਦੇ, ਮੰਮੀ ਹੋਣਾ ਬਾਪੂ ਹੋਣਾ ਦੇ ਨਾ ਭਾਈ, ਚਲੋ ਆਪਣਾ ਵੀ ਹੋ ਗਿਆ ਨਾ ਭਾਈ।
ਹੂੰ ਬਿਲਕੁਲ
ਹੁਣ ਮੈਂ ਤਾਂ ਇਹ ਚਾਹੁੰਦਾ ਭਾਈ ਕਿ ਚਲੋ ਕੋਈ ਪ੍ਰਮੋਟਰ, ਮੈਂ ਦੇਖਿਆ ਬਾਈ ਪੋਸਟਾਂ ਮੈਂ ਦੇਖਦਾ ਵਾ, ਪ੍ਰਮੋਟਰ ਬਾਈ ਬਹੁਤ ਕਬੱਡੀ ਨੂੰ ਬਹੁਤ ਕੁਛ ਦਿੰਦੇ ਆ ਭਾਜੀ,
ਬਿਲਕੁਲ, ਉਹਨਾਂ ਤੋਂ ਬਿਨਾਂ ਕਬੱਡੀ ਹੈ ਹੀ ਨਹੀਂ।
ਹੈ ਨਾ ਭਾਈ। ਐਨ ਆਰ ਆਈ ਬੰਦੇ ਆ ਇੱਧਰ ਆ ਭਾਜੀ, ਉਹਨਾਂ ਸਿਰ 'ਤੇ ਚਲੋ ਕਬੱਡੀ ਆ ਨਾ ਭਾਜੀ, ਠੀਕ ਆ ਭਾਜੀ।
ਬਿਲਕੁਲ, ਸ਼ੱਕ ਨਹੀਂ ਇਹਦੇ ਵਿੱਚ। ਹੂੰ
ਬਹੁਤ ਭਾਈ ਹੈਲਪ ਕਰਦੇ ਆ। ਕਈ ਮੈਂ ਦੇਖੇ ਮੁੰਡੇ ਭਾਈ ਨਹੀਂ ਖੇਡ ਸਕਦੇ, ਇਲਾਜ ਕਰਾ ਸਕਦੇ ਸੀਗੇ, ਉਹਨਾਂ ਇਲਾਜ ਆਪਣੇ ਜਿੱਦਾਂ ਐਨ ਆਰ I ਬੰਦਿਆਂ ਨੇ ਭਾਈ ਵਧੀਆ ਪ੍ਰਮੋਟਰਾਂ ਨੇ ਚਲੋ ਇਲਾਜ ਕਰਵਾਇਆ ਨਾ ਭਾਈ।
ਹੂੰ
ਉਹ ਮੁੰਡੇ ਭਾਈ ਮੈਂ ਫੇਰ ਗਰਾਊਂਡਾਂ 'ਚ ਵਧੀਆ ਖੁਸ਼ੀ ਹੁੰਦੀ ਜਦੋਂ ਖੇਡਦੇ ਦੇਖਦਾ ਭਾਜੀ, ਹੈ ਨਾ ਭਾਜੀ, ਖੁਸ਼ੀ ਹੁੰਦੀ।
ਹੂੰ ਹੂੰ ਤੁਸੀਂ ਵੀ ਖੇਡਣਾ ਚਾਹੁੰਦੇ ਦੁਬਾਰਾ?
ਮੈਂ ਇਹ ਹਾਂਜੀ ਭਾਈ, ਮੈਨੂੰ ਇਹ ਆ ਕਿ ਚਲੋ ਆਪਾਂ ਸੈੱਟ ਹੋਈਏ ਵਾਹਿਗੁਰੂ ਦੀ ਕਿਰਪਾ ਨਾਲ ਨਾ ਭਾਈ, ਸੈੱਟ ਹੋਈਏ ਕਿ ਚਲੋ ਦਸਵੇਂ ਗਿਆਰ੍ਹਵੇਂ ਮਹੀਨੇ ਤੱਕ ਆਪਾਂ ਐਨ ਸੈੱਟ ਹੋ ਕੇ ਚਲੋ ਭਾਈ ਕਬੱਡੀ ਖੇਡੀਏ, ਠੀਕ ਆ ਭਾਜੀ।
ਹੂੰ
ਆਹ ਸੀਜ਼ਨ ਕਿ ਚਲੋ ਭਾਈ ਆਪਣਾ ਚੱਲਦਾ ਹੀ ਸਿਸਟਮ ਘਰ ਦਾ ਕਬੱਡੀ ਸਿਰ 'ਤੇ ਹੀ ਹੈ ਨਾ ਭਾਈ।
ਬਿਲਕੁਲ ਬਿਲਕੁਲ।
ਅਤੇ ਚਲੋ ਭੈਣਾਂ ਵੀ ਵਿਆਹੁਣ ਵਾਲੀਆਂ ਹਜੇ, ਘਰ ਬਾਰ ਬਣਾਉਣਾ ਭਾਜੀ, ਜ਼ਿੰਮੇਵਾਰੀਆਂ ਬਹੁਤ ਆ ਭਾਜੀ ਹਜੇ, ਹੈ ਨਾ ਭਾਈ।
ਉਹ ਕਬੱਡੀ ਤੋਂ ਪੂਰੀਆਂ ਹੋ ਸਕਦੀਆਂ ਨਾ।
ਉਹ ਕਬੱਡੀ ਤੋਂ ਬਿਨਾਂ ਬਾਈ ਹੋ ਨਹੀਂ ਸਕਦੀਆਂ ਪੂਰੀਆਂ।
ਜਾਣੀ ਜੋ ਕਮੈਂਟਰ ਕਹਿੰਦੇ ਕਿ ਤੀਹ ਸੈਕਿੰਡ ਦੀ ਕਬੱਡੀ ਇੱਦਾਂ ਦੀ ਆ ਕਿ ਲੋਕੀ ਮੇਰੇ ਖਿਆਲ ਨਾਲ ਦਿਹਾੜੀ ਲਾ ਕੇ ਵੀ ਨਹੀਂ ਉਨੇ ਪੈਸੇ ਕਮਾਉਂਦੇ ਜਿਹੜੇ ਤੀਹ ਸੈਕਿੰਡ 'ਚ ਕਬੱਡੀ ਦੇ ਦਿੰਦੀ ਆ।
ਹਾਂਜੀ, ਇਹ ਤਾਂ ਹੈ ਭਾਅ ਜੀ, ਸਹੀ ਗੱਲ ਆ ਭਾਜੀ। ਆਪਣੇ ਆਪ ਨੂੰ ਭਾਈ ਸਵੇਰੇ ਉੱਠੀਦਾ ਵਾ, ਵਾਹਿਗੁਰੂ ਨਾਂ ਲੈ ਕੇ ਤੁਰੀਦਾ ਵਾ, ਸ਼ੁਕਰ ਕਰੀਦਾ ਭਾਜੀ ਜੇ ਅਸੀਂ ਇਹ ਗੇਮ ਵਿੱਚ ਪਏ ਹਾਂ, ਕਿਉਂਕਿ ਜਿਹੜਾ ਭਾਈ ਬੰਦਾ ਡੱਬਾ ਲੈ ਕੇ ਜਾਣਾ, ਪਤਾ ਉਹਨੂੰ ਆਹ ਮਿਲਣਾ, ਕਿੱਥੇ ਲੋੜਾਂ ਪੂਰੀਆਂ ਹੋ ਜਾਣੀਆਂ ਨਾ ਭਾਜੀ, ਠੀਕ ਆ ਭਾਜੀ।
ਹੂੰ ਹੂੰ
ਆਪਾਂ ਜਦੋਂ ਜਾਈਦਾ, ਜੋ ਲੈ ਕੇ ਆਈਦੇ ਆ ਭਾਈ, ਮਾਂ ਪਿਓ ਨੂੰ ਵੀ ਫੜਾਈ ਦੇ ਆਪਾਂ, ਆਪਣਾ ਖਰਚਾ ਖੁਰਾਕ ਸਭ ਕੁਝ ਚਲਾਈਦਾ ਨਾ ਭਾਜੀ, ਇੱਕ ਮਨ ਨੂੰ ਸਕੂਨ ਜਿਹਾ ਮਿਲਦਾ ਭਾਜੀ।
ਹੂੰ। ਅੱਛਾ ਸ਼ੀਲੇ, ਜਿੱਦਾਂ ਹੁਣ ਜਿਹੜਾ ਇੱਕ ਤਾਂ ਇਲਾਜ ਲਈ ਨਹੀਂ ਪੈਸੇ ਪੂਰੇ ਹੁੰਦਾ, ਕਿਉਂਕਿ ਦੁਬਾਰਾ ਜਿਹੜੇ ਪਲੇਅਰ ਨੂੰ ਕਹਿੰਦੇ ਘਰ ਖਿਲਾਉਣ ਵਾਲੀ ਗੱਲ ਹੋ ਜਾਂਦੀ ਹੈ ਨਾ, ਮਾਪੇ ਤਾਂ ਇੰਨਾ ਹੁਣ ਕਰ ਨਹੀਂ ਸਕਦੇ।
ਹਾਂਜੀ ਭਾਜੀ, ਸਹੀ ਗੱਲ ਹੈ, ਸਹੀ ਗੱਲ ਹੈ ਭਾਜੀ।
ਅਗਲੇ ਜਿਹੜੇ ਹੁਣ ਤਿੰਨ ਚਾਰ ਮਹੀਨੇ ਉਹ ਘਰ ਬੈਠ ਕੇ ਖੁਰਾਕ ਵੀ ਖਾਣੀ ਆ।
ਆਹੋ ਭਾਜੀ, ਹੁਣ ਮੈਂ ਯਾਰਾਂ ਦੋਸਤਾਂ ਦਾ ਉੱਥੇ ਹੀ ਹੈ ਮੰਗ ਲੈਂਦਾ ਭਾਈ, ਹਰੇਕ ਹਫ਼ਤੇ ਫੋਨ ਕਰ ਇੱਦਾਂ ਨਾ ਭਾਈ, ਅਗਲਿਆਂ ਜੋ ਖਰਚੇ ਆ ਇੱਦਾਂ ਹੀ ਭਾਈ।
ਹੂੰ
ਆਪਾਂ ਨੂੰ ਇਹ ਆ ਕਿ ਚਲੋ ਪ੍ਰਮੋਟਰ ਆਪਣੀ ਸਪੋਰਟ ਕਰਨ, ਆਪਾਂ ਦੁਬਾਰਾ ਭਾਜੀ ਖੇਡੀਏ, ਆਪਾਂ ਨਾ ਦੇਣਦਾਰ ਰਵਾਂਗੇ ਭਾਜੀ ਸਾਰੀ ਉਮਰ ਨਾ ਭਾਜੀ, ਠੀਕ ਆ ਜੀ।
ਹੂੰ
ਚਲੋ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀ, ਮੈਂ ਫੇਰ ਭਾਜੀ ਮੈਦਾਨਾਂ ਵਿੱਚ ਵਾਪਸ ਆ ਸਕਾਂ, ਕਿਉਂਕਿ ਭਾਈ ਮੇਰੇ ਬਾਪੂ ਨੂੰ ਵੀ ਇਹੀ ਸ਼ੌਂਕ ਸੀਗਾ ਕਿ ਕਬੱਡੀ ਖੇ ਉਹਨਾਂ ਖੇ ਭਾਜੀ ਖੁਦ ਖੇਡਦੇ ਰਹੇ ਆ।
ਬਿਲਕੁਲ ਸ਼ੀਲੇ, ਦੇਖੋ ਜਿੱਦਾਂ ਨਾ ਉਮੀਦ ਆ ਇਹ ਵੀਡੀਓ ਤੋਂ, ਉਮੀਦ ਨਹੀਂ ਪੂਰਾ ਸਾਨੂੰ ਮੈਨੂੰ ਤਾਂ ਯਕੀਨ ਆ ਕਿ ਜਿਹੜੀ ਇਹ ਵੀਡੀਓ ਤੁਹਾਡੀ ਦੇਖਣਗੇ ਕਿ ਜਿਹੜੇ ਸਾਡੇ ਖੇਡ ਪ੍ਰਮੋਟਰ ਨੇ ਜਾਂ ਜਿਹੜੇ ਕੋਚ ਆ, ਕਿਤੇ ਨਾ ਕਿਤੇ ਕੋਚ ਵੀ ਕੁਝ ਅਜਿਹੇ ਹੁੰਦੇ ਆ ਕਿ ਜਿਹੜੀ ਉਹ ਹੈਲਪ ਕਰਵਾ ਦਿੰਦੇ ਕਿਸੇ ਨਾ ਕਿਸੇ ਪ੍ਰਮੋਟਰ ਨੂੰ ਕਹਿ ਕੇ, ਅਤੇ ਉਹ ਇਹ ਵੀਡੀਓ ਨੂੰ ਦੇਖਣਗੇ, ਤੁਹਾਡੇ ਨਾਲ ਖੜ੍ਹਨਗੇ ਅਤੇ ਤੁਹਾਨੂੰ ਮੁੜ ਮੈਦਾਨਾਂ ਦੇ ਵਿੱਚ ਲੈ ਕੇ ਆਉਣ ਦੇ ਵਿੱਚ ਸਹਾਇਕ ਹੋਣਗੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਬਾਈ। ਮੈਂ।
ਅੱਛਾ ਦੋਸਤੋ, ਇਹ ਜਿਵੇਂ ਤੁਸੀਂ ਤੁਹਾਡੀ ਮੁਲਾਕਾਤ ਕਰਾਈ ਸ਼ੀਲਾ ਕੰਧਾਲਾ ਗੁਰੂ ਨਾਲ, ਸੋਚਿਆ ਨਹੀਂ ਸੀ ਕਿ ਆਪਾਂ ਇਸ ਖਿਡਾਰੀ ਦੀ ਜਿਹੜੀ ਆ ਵਾਰਤਾਲਾਪ ਤੁਹਾਡੇ ਨਾਲ ਇੱਦਾਂ ਕਰਾਵੇਂ ਕਰਾਵਾਂਗੇ, ਕਿਉਂਕਿ ਅਸੀਂ ਚਾਹੁੰਦੇ ਹੁੰਦੇ ਹਾਂ ਵੀ ਇੱਕ ਜਿਹੜਾ ਕਬੱਡੀ ਪਲੇਅਰ ਆ ਕੋਈ ਸਕਸੈਸ ਹੁੰਦਾ, ਉਹਦੀ ਸਕਸੈਸ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ, ਉਹਦੀ ਲਾਈਫ ਕੀ ਸੀ ਅਤੇ ਕਬੱਡੀ ਨੇ ਕਿਵੇਂ ਬਦਲ ਦਿੱਤੀ। ਅਸੀਂ ਅਜਿਹੀਆਂ ਵੀਡੀਓ ਸਾਂਝੀਆਂ ਕਰੀਏ, ਉਹ ਵਿਦੇਸ਼ਾਂ ਜਾਣ ਉਹ ਵੀਡੀਓ ਸਾਂਝੀਆਂ ਕਰੀਏ। ਪਰ ਜਦੋਂ ਇਹ ਅਜਿਹੀ ਕਿਸੇ ਖਿਡਾਰੀ ਦੇ ਸੱਟ ਲੱਗ ਜਾਂਦੀ ਆ, ਉਹ ਅਜਿਹੀ ਵੀਡੀਓ ਸਾਡਾ ਤਾਂ ਮਨ ਬਿਲਕੁਲ ਨਹੀਂ ਹੁੰਦਾ ਕਿ ਤੁਹਾਡੇ ਨਾਲ ਸਾਂਝੇ ਕਰੀਏ। ਪਹਿਲਾਂ ਤਾਂ ਤੁਸੀਂ ਅਤੇ ਅਸੀਂ ਵੀ ਅਰਦਾਸ ਕਰਾਂਗੇ ਵਾਹਿਗੁਰੂ ਅੱਗੇ ਕਿ ਕਿਸੇ ਵੀ ਖਿਡਾਰੀ ਨੂੰ ਕੋਈ ਤੱਤੀ ਵਾਹ ਨਾ ਲੱਗੇ ਅਤੇ ਉਹ ਮੁੜ ਗਰਾਊਂਡਾਂ ਵਿੱਚ ਛੋਟੀ ਮੋਟੀ ਸੱਟ ਤੋਂ ਬਾਅਦ ਜ਼ਰੂਰ ਵਾਪਸੀ ਜਲਦੀ ਕਰ ਜਿਆ ਕਰੇ। ਪਰ ਉਹ ਜੇ ਛੋਟੀ ਮੋਟੀ ਸੱਟ ਤੋਂ ਜਾਂ ਫਿਰ ਅਜਿਹੀਆਂ ਸੱਟਾਂ ਤੋਂ ਵਾਪਸੀ ਤਾਂ ਕਰ ਸਕਦਾ ਜੇ ਤੁਹਾਡੀਆਂ ਦੁਆਵਾਂ ਹੋਣ ਅਤੇ ਖੇਡ ਪ੍ਰਮੋਟਰ ਆ ਜਿਹੜੇ, ਉਹਨਾਂ ਦਾ ਜਿਹੜਾ ਸਹੀ ਪੈਸਾ ਆ ਸਹੀ ਜਗ੍ਹਾ ਲੱਗ ਸਕੇ। ਤੁਸੀਂ ਇਸ ਖਿਡਾਰੀ ਦੀ ਗੱਲ ਕਰਨ ਤੋਂ, ਇਹ ਬੜਾ ਹੀ ਸਿੱਧਾ ਸਾਦਾ ਇਨਸਾਨ ਆ, ਤੁਸੀਂ ਇਹਦੇ ਏਰੀਏ 'ਚ ਇਹਦੇ ਨਾਲ ਦੇ ਖਿਡਾਰੀਆਂ 'ਚੋਂ ਇਹਦੇ ਕੋਚਾਂ ਤੋਂ ਪਤਾ ਕਰ ਸਕਦੇ ਆ ਇਸ ਖਿਡਾਰੀ ਦੇ ਸੁਭਾਅ ਬਾਰੇ, ਜਾਂ ਫਿਰ ਤੁਸੀਂ ਇਹੋ ਜਿਹਾ ਇਹੋ ਜਿਹਾ ਬਿਲਕੁਲ ਨਹੀਂ ਪੈ ਪੈਸਾ ਤੁਹਾਡਾ ਖਰਾਬ ਜਾਊਗਾ, ਕਿਉਂਕਿ ਇਹ ਬੰਦੇ ਦਾ ਆਪਾਂ ਵੀ ਅਸੀਂ ਵੀ ਚੰਗੀ ਤਰ੍ਹਾਂ ਜਾਣਦੇ ਹਾਂ, ਚੰਗਾ ਖਿਡਾਰੀ ਹੈ, ਚੰਗਾ ਇਨਸਾਨ ਆ। ਤੁਸੀਂ ਇਹ ਇਹ ਤੋਂ ਅੰਦਾਜ਼ਾ ਵੀ ਲਾਇਆ ਕਿ ਜਿਹੜੇ ਇਸ ਖਿਡਾਰੀ ਨੇ ਬਾਕੀਆਂ ਵਾਂਗ ਨਹੀਂ, ਪਹਿਲਾਂ ਮੈਨੂੰ ਜੀ ਪੈਸੇ ਪਾ ਦਿਓ ਮੈਂ ਆਪਰੇਸ਼ਨ ਕਰਾਉਣਾ, ਪਰ ਇਸ ਖਿਡਾਰੀ ਕੋਲ ਜੋ ਸੀਗਾ ਆਪਣਾ ਲਾ ਕੇ, ਆਪਣੇ ਯਾਰ ਦੋਸਤਾਂ ਹੈਲਪ ਲੈ ਕੇ, ਲੋਨ ਕਰਾ ਕੇ ਇਹਨੇ ਆਪਣਾ ਆਪਰੇਸ਼ਨ ਕਰਵਾ ਲਿਆ। ਹੁਣ ਲੋਨ ਦਾ ਪੈਸਾ ਵੀ ਸਹਿ ਰਿਹਾ। ਘਰ ਦੇ ਹਾਲਾਤ ਤੁਹਾਨੂੰ ਮੈਂ ਵੀਡੀਓ ਰਾਹੀਂ ਦਿਖਾਈ ਦਿੱਤੇ ਆ। ਭੈਣਾਂ ਦਾ ਵਿਆਹ ਕਰਦਾ, ਉਹ ਵੀ ਇਹਦੀ ਜ਼ਿੰਮੇਵਾਰੀ ਬਹੁਤ ਵੱਡੀ ਆ। ਜਿਹੜੇ ਬਾਪੂ ਆ ਉਹ ਵੀ ਕੁਛ ਖਾਸ ਵੱਡਾ ਕੰਮ ਨਹੀਂ ਕਰ ਸਕਦੇ ਜਿਹਦੇ ਨਾਲ ਇਹ ਆਪਣੇ ਭੈਣਾਂ ਦਾ ਵਿਆਹ ਜਾਂ ਫਿਰ ਕੁਛ ਚੰਗੀ ਜ਼ਿੰਦਗੀ ਅੱਗੇ ਆਪਣੇ ਫਿਊਚਰ ਬਣਾ ਸਕੇ। ਕਬੱਡੀ ਖੇਡੀ ਆ ਪੰਜਾਹ ਕਿੱਲੋ ਤੋਂ ਲੈ ਕੇ, ਕਬੱਡੀ ਅੱਗੇ ਹੋਰ ਖੇਡਣੀ ਚਾਹੁੰਦਾ, ਵਧੀਆ ਰੇਡਰ ਆ, ਸਾਰਿਆਂ ਨੂੰ ਪਤਾ ਆ। ਇਸ ਲਈ ਹੱਥ ਜੋੜ ਕੇ ਬੇਨਤੀ ਹੈ, ਇਸ ਖਿਡਾਰੀ ਦੀ ਮਦਦ ਜ਼ਰੂਰ ਕਰਿਓ ਤਾਂ ਜੋ ਮੁੜ ਤੋਂ ਸ਼ੀਲਾ ਕੰਧਾਲਾ ਗੁਰੂ ਦੁਬਾਰਾ ਗਰਾਊਂਡਾਂ ਦੇ ਵਿੱਚ ਆ ਸਕੇ। ਲੋੜ ਹੈ ਸਾਰੇ ਅੱਜ ਪ੍ਰਮੋਟਰਾਂ ਦੀ, ਸਾਰੇ ਜਿਹੜੇ ਜਿੰਨੇ ਵੀ ਸਪੋਰਟਰ ਹੈ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਜ਼ਰੂਰੀ ਨਹੀਂ ਕੋਈ ਜਿਹੜੇ ਆਪਣੇ ਦੇਖਣ ਵਾਲੇ ਆ ਉਹਨੂੰ ਵੀਡੀਓ ਨੂੰ ਜਾਂ ਤੁਸੀਂ ਇਹਦੀ ਮਦਦ ਕਰ ਸਕੋ। ਜੇ ਤੁਸੀਂ ਵੀਡੀਓ ਸ਼ੇਅਰ ਕਰ ਦੋਗੇ ਤਾਂ ਕਿਸੇ ਨਾ ਕਿਸੇ ਜਿਹੜੇ ਦਾਨੀ ਸੱਜਣ ਆ, ਕਿਉਂਕਿ ਉਹਨਾਂ ਤੱਕ, ਉਹਨਾਂ ਦੇ ਘਰ ਤੱਕ ਇਹ ਵੀਡੀਓ ਜਾਊਗੀ, ਉਹ ਤਾਂ ਹੀ ਮਦਦ ਕਰ ਸਕਣਗੇ। ਇਸ ਲਈ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਖਿਡਾਰੀ ਦੀ ਵੱਧ ਤੋਂ ਵੱਧ ਮਦਦ ਹੋ ਸਕੇ ਅਤੇ ਇਹ ਖਿਡਾਰੀ ਦੁਬਾਰਾ ਗਰਾਊਂਡਾਂ ਵਿੱਚ ਵਾਪਸੀ ਕਰ ਸਕੇ। ਧੰਨਵਾਦ।